ਬੀਤੇ ਦਿਨੀ ਪੀਸੀਐਸ ਅਧਿਕਾਰੀਆਂ ਨੂੰ ਵਿਜੀਲੈਂਸ ਵਿਭਾਗ ਦੇ ਵੱਲੋਂ ਗ੍ਰਿਫਤਾਰ ਕਰਨ ਤੋਂ ਬਾਅਦ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਸੂਬੇ ਭਰ ਵਿੱਚ ਬੀਜੇਪੀ ਪਾਰਟੀ ਵੱਲੋਂ ਪੰਜਾਬ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਨੇ, ਜਿਸ ਦੇ ਤਹਿਤ ਨਾਭਾ ਵਿਖੇ ਭਾਜਪਾ ਆਗੂਆਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਜਦੋਂ ਸਭ ਨੂੰ ਅੱਜ ਪਤਾ ਹੀ ਹੈ ਕਿ ਭਾਰਤੀ ਜਨਤਾ ਪਾਰਟੀ ਨਾਭਾ ਮੰਡਲ ਵੱਲੋਂ ਇਹ ਪੁਤਲਾ ਫੂਕਿਆ ਗਿਆ ਹੈ। ਇਸ ਪੁਤਲੇ ਦਾ ਮੇਨ ਇਹ ਮੋਟਿਵ ਸੀ, ਜੋ ਸਾਡੇ ਪੀਸੀਐਸ ਆਫੀਸਰ ਤੇ ਆਈਏਐਸ ਆਫੀਸਰ ਹੜਤਾਲ ਕਰ ਚੁੱਕੇ ਨੇ, ਉਸ ਸੰਬੰਧ ਨੂੰ ਲੈ ਕੇ ਇਹ ਅਸੀਂ ਪੁਤਲਾ ਫੂਕਿਆ। ਜੋ ਜਨਤਾ ਨੂੰ ਬਹੁਤ ਦਿੱਕਤ ਆ ਰਹੀ ਹੈ, ਨਾ ਕਿਸੇ ਕੰਮ ਹੋ ਪਾ ਰਿਹਾ, ਇਸ ਕਰਕੇ ਸਾਰੇ ਆਫੀਸਰ ਆਪਣੇ ਹੜਤਾਲ ਤੇ ਗਏ ਨੇ। ਤੇ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ, ਜੇ ਅਗਰ ਸਰਕਾਰ ਨੇ ਲੋਕਾਂ ਦੇ ਕੰਮ ਸਹੀ ਤਰ੍ਹਾਂ ਨਹੀਂ ਕਰਨੇ ਸ਼ੁਰੂ ਕੀਤੇ ਤਾਂ ਅਸੀਂ ਇਸ ਅੰਦੋਲਨ ਨੂੰ ਪੂਰੇ ਪੰਜਾਬ ਲੈਵਲ ਤੇ ਲੈ ਕੇ ਜਾਵਾਂਗੇ।
ਅੱਜ ਦੇ ਜਿਹੜਾ ਪੁਤਲਾ ਫੂਕ ਅੱਜ ਦਾ ਪ੍ਰੋਗਰਾਮ ਸੀ, ਇਹਦਾ ਮੈਂ ਸਭ ਤੋਂ ਪਹਿਲਾਂ ਵਧਾਈ ਦਊਂਗਾ ਸਾਡੇ ਸਰਕਲ ਪ੍ਰਧਾਨ ਗੌਰਵ ਜਲੋਟਾ ਜੀ ਨੂੰ। ਉਹਨਾਂ ਦੇ ਨਾਲ ਸਾਡੇ ਨਾਭੇ ਤੋਂ ਇਲੈਕਸ਼ਨ ਲੜੇ ਤੇ ਨਾਭਾ ਸਰਕਲ ਦੇ ਹਲਕਾ ਇੰਚਾਰਜ ਸਾਡੇ ਗੁਰਪ੍ਰੀਤ ਸਿੰਘ ਸ਼ਾਹਪੁਰ ਜੀ, ਇਹਨਾਂ ਦੇ ਸਾਰਿਆਂ ਦੀ ਮਿਹਨਤ ਦੇ ਨਾਲ ਅੱਜ ਇਹ ਅਸੀਂ ਪ੍ਰੋਗਰਾਮ ਉਲੀਕਿਆ। ਤੇ ਪੰਜਾਬ ਸਰਕਾਰ ਜਿਹੜੀ ਸੁੱਤੀ ਪਈ ਆ ਪਿਛਲੇ ਸਾਲ ਤੋਂ, ਅਸੀਂ ਉਹਨਾਂ ਨੂੰ ਜਗਾਉਣ ਦਾ ਕੰਮ ਕੀਤਾ। ਅੱਜ ਪੁਤਲਾ ਫੂਕ ਕੇ ਭਗਵੰਤ ਮਾਨ ਨੂੰ ਇਹ ਸਿਰਫ ਇੱਕ ਚੇਤਾਵਨੀ ਦਿੱਤੀ ਹੈ ਕਿ ਜਾਗ ਜੋ, ਪੰਜਾਬ ਪਹਿਲੀ ਬਹੁਤ ਮਾੜੇ ਹਾਲਾਤਾਂ ਵਿੱਚੋਂ ਗੁਜ਼ਰ ਰਿਹਾ ਤੇ ਜਦੋਂ ਦੀ ਇਹ ਝਾੜੂ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਆ, ਉਸ ਤੋਂ ਬਾਅਦ ਜੋ ਹਾਲਾਤ ਨੇ ਪੰਜਾਬ ਦੇ ਉਹ ਬਦ ਤੋਂ ਬਦਤਰ ਹੋ ਚੁੱਕੇ ਨੇ। ਕਰਜ਼ੇ 'ਚ ਪੰਜਾਬ ਪਹਿਲਾਂ ਨਾਲੋਂ ਜ਼ਿਆਦਾ ਡੁੱਬ ਚੁੱਕਿਆ, ਨਸ਼ੇ ਦੇ ਹਾਲਾਤ ਪਹਿਲਾਂ ਨਾਲੋਂ ਵੱਧ ਚੁੱਕੇ ਨੇ ਤੇ ਨੌਜਵਾਨਾਂ 'ਚ ਬੇਰੁਜ਼ਗਾਰੀ ਵੱਧ ਚੁੱਕੀ ਹੈ। ਸੋ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਝੂਠੇ ਵਾਅਦੇ ਕਰਕੇ ਤੁਸੀਂ ਸਰਕਾਰ ਬਣਾਈ ਸੀ, ਉਹਨਾਂ 'ਚੋਂ ਕੋਈ ਇੱਕ ਤਾਂ ਪੂਰਾ ਕਰ ਦਿਓ, ਕਿਤੇ ਤਾਂ ਮੂੰਹ ਦਿਖਾਉਣ ਜੋਗੇ ਰਹਿ ਜਾਓ ਤੁਸੀਂ। ਤੇ ਜੇ ਤੁਹਾਡੇ ਇਹੀ ਹਾਲਾਤ ਰਹੇ ਤੇ ਆਉਣ ਵਾਲੇ ਟਾਈਮ 'ਚ ਜਿੱਦਾਂ ਸੰਗਰੂਰ ਤੋਂ ਤੁਹਾਨੂੰ ਲੋਕਾਂ ਨੇ ਧੱਕੇ ਮਾਰ ਕੇ ਕੱਢਿਆ ਹੈ, ਇਦਾਂ ਹੀ ਤੁਹਾਨੂੰ ਪੰਜਾਬ 'ਚੋਂ ਲੋਕ ਜਲਦੀ ਕੱਢ ਦੇਣਗੇ।
ਜਿਵੇਂ ਤੁਹਾਨੂੰ ਪਤਾ ਹੀ ਆ, ਪਿਛਲੇ 2 ਦਿਨਾਂ ਤੋਂ ਸਰਕਾਰ ਦਾ ਜਿਹੜਾ ਕਾਰਜਪਾਲ ਹੈ, ਉਹ ਕਾਰਜ ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਕੌਣ ਸਰਕਾਰ ਚਲਾਉਂਦਾ, ਸਰਕਾਰ ਚਲਾਉਂਦੀ ਹੈ ਅਫਸਰਸ਼ਾਹੀ। ਅਤੇ ਜਿਸ ਤਰ੍ਹਾਂ ਦੋ ਮੇਨ ਧੁਰੇ ਨੇ, ਇੱਕ ਆਈਏਐਸ ਅਫਸਰ, ਇੱਕ ਪੀਸੀਐਸ ਅਫਸਰ, ਤੇ ਦੋਨੋਂ ਐਸੋਸੀਏਸ਼ਨਾਂ ਨੇ ਜਿਵੇਂ ਸਰਕਾਰ ਦੇ ਹੰਕਾਰੀ ਭਰੇ ਵਤੀਰੇ ਤੋਂ ਜਿਵੇਂ ਪੰਜਾਬ ਦੀ ਪੂਰੀ ਕਾਰਜਪਾਲਿਕਾ ਠੱਪ ਹੋ ਕੇ ਰਹਿ ਗਈ। ਇਹ ਅਸੀਂ ਸਰਕਾਰ ਦਾ ਜੋ ਪਾਰਟੀ ਦਾ ਨਿਰਦੇਸ਼ ਆਇਆ ਕਿ ਸਰਕਾਰ ਦਾ ਜਲੂਸ ਕੱਢਣਾ, ਉਹ ਕਿਉਂ ਕੱਢਣਾ? ਕਿਉਂਕਿ ਲੋਕ ਅੱਜ ਜਿੰਨੇ ਵੀ ਤੁਸੀਂ ਦੇਖ ਲਓ, ਕਚਹਿਰੀਆਂ 'ਚ ਦੇਖ ਲਓ, ਜ਼ਿਲ੍ਹੇ 'ਚ ਦੇਖ ਲਓ, ਤਹਿਸੀਲ 'ਚ ਦੇਖ ਲਓ, ਲੋਕੀ ਹੈਰਾਨ ਹੋ ਰਹੇ ਨੇ, ਲੋਕਾਂ ਦਾ ਕੰਮ ਨਹੀਂ ਹੋ ਰਿਹਾ। ਅਤੇ ਜਿਹੜਾ ਪਾਰਟੀ ਦਾ ਦੇਸ਼ ਨਿਰਦੇਸ਼ ਆਇਆ ਕਿ ਸਾਡੇ ਮੰਡਲ ਪ੍ਰਧਾਨਾਂ ਨੇ, ਸਰਕਲ ਪ੍ਰਧਾਨਾਂ ਨੇ ਆਪਣੇ ਪੱਧਰ ਤੇ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ, ਮੁੱਖ ਮੰਤਰੀ ਸਾਹਿਬ ਦਾ ਪੁਤਲਾ ਫੂਕ ਕੇ ਉਹਨਾਂ ਨੂੰ ਇਸ ਗੱਲ ਦਾ ਆਗਾਜ਼ ਕਰਾਇਆ ਕਿ ਜਾਗੋ, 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 ਲੋਕਾਂ ਦੇ ਉੱਤੇ ਤਰਸ ਕਰੋ, ਆਮ ਪਬਲਿਕ ਨੂੰ ਜਿਹੜੀ ਹੈਰਾਨ ਹੋ ਰਹੀ ਹੈ ਉਹ ਤੇ ਕੋਈ ਰਹਿਮ ਕਰੋ। ਅਤੇ ਅਸੀਂ ਤੁਹਾਡੇ ਸੂਚਨਾ ਰਾਹੀਂ ਇਹ ਗੱਲ ਪੰਜਾਬ ਸਰਕਾਰ ਤੱਕ ਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਇਹ ਤਾਂ ਇੱਕ ਸ਼ੁਰੂਆਤ ਹੈ। ਜੇ ਇਸ ਮਸਲੇ ਦਾ ਹੱਲ ਅਤੇ ਸੰਗਤ ਨੂੰ ਪਰੇਸ਼ਾਨੀ ਦਾ ਹੱਲ ਨਾ ਲੱਭਿਆ ਤਾਂ ਭਾਰਤੀ ਜਨਤਾ ਪਾਰਟੀ ਇਸ ਦੇ ਸੰਦਰਭ 'ਚ ਹੋਰ ਵੱਡਾ ਅੰਦੋਲਨ ਕਰੂਗੀ।
Live Tej Channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।